Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ M M M P ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਆਗੂ ਵੱਲੋਂ ਕਪਤਾਨ ਅਤੇ ਸਰਬਜੀਤ ਕੌਰ, ਜਿਨ੍ਹਾਂ ਨੂੰ ਬਾਹਰ ਨਵੰਬਰ ਮਹੀਨੇ ਵਿੱਚ ਕੱਢਿਆ ਗਿਆ ਹੈ, ਉਹਨਾਂ ਖਿਲਾਫ ਸ਼ਹੀਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਯਾਦਗਾਰੀ ਪਾਰਕ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਸੰਬੋਧਨ ਕਰਦਿਆਂ ਮਾਝਾ ਜ਼ੋਨ ਦੇ ਇੰਚਾਰਜ ਕਾਮਰੇਡ ਮਨਜੀਤ ਰਾਜ ਬਟਾਲਾ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਬਟਾਲਾ ਤੋਂ ਕੁਲ
ਕਾਮਰੇਡ ਮਨਜੀਤ ਰਾਜ ਬਟਾਲਾ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਰੋਸ ਪ੍ਰਗਟ ਕੀਤਾ ਗਿਆ, ਕਿਉਂਕਿ ਸੀਏ ਸਟਾਫ ਵਿੱਚ ਇੱਕ ਝੂਠੀ ਦਰਖਾਸਤ ਜਿਹੜੀ ਆ ਸਰਬਜੀਤ ਕੌਰ ਕਿਲਾ ਲਾਲ ਸਿੰਘ ਤੇ ਕਪਤਾਨ ਸਿੰਘ ਬਾਸਰਪੁਰਾ ਵੱਲੋਂ ਰੰਜਿਸ਼ ਦੇ ਆਧਾਰ ਦੇ ਉੱਤੇ ਪੋਲੀਟੀਕਲ ਸਾਜ਼ਿਸ਼ ਦੇ ਅਧੀਨ ਦਿੱਤੀ ਗਈ, ਜਿਸ ਦੇ ਵਜੋਂ ਅਸੀਂ ਬਿਆਨ ਕਰਾਉਣ ਗਏ ਸਾਡੇ ਆਗੂ ਤੇ ਸਾਡੀ ਯੂਨੀਅਨ ਦੀ ਆਗੂ, ਮਿਡ ਡੇ ਮੀਲ ਯੂਨੀਅਨ ਦੀ ਫਤਿਹਗੜ੍ਹ ਚੂੜੀਆਂ ਦੀ ਬਲਾਕ ਪ੍ਰਧਾਨ ਜਸਵੀਰ ਕੌਰ ਬਟਾਲਾ ਫਤਿਹਗੜ੍ਹ ਚੂੜੀਆਂ, ਉਸ ਨਾਲ ਜਿਹੜਾ ਹੈਗਾ ਦੁ- ਅਹ ਸਰਬਜੀਤ ਕੌਰ ਵੱਲੋਂ ਤੇ ਕਪਤਾਨ ਸਿੰਘ ਵੱਲੋਂ ਜਿਹੜੀ ਹੈਗੀ ਕੁੱਟਮਾਰ ਕੀਤੀ ਗਈ, ਚਪੇੜਾਂ ਮਾਰੀਆਂ ਗਈਆਂ, ਲੱਤਾਂ ਮਾਰੀਆਂ ਗਈਆਂ ਤੇ ਉਸ ਦੇ ਨਾਲ ਲੁੱਟ ਖੋਹ ਕੀਤੀ ਗਈ। ਉਸ ਦਾ ਮੋਬਾਈਲ ਤੇ ਪਰਸ ਖੋਹ ਕੇ ਲੈ ਗਏ। ਜਦੋਂ ਆਗੂਆਂ ਨੇ ਜਿਹੜਾ ਹੈਗਾ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਘੇਰਿਆ ਤੇ ਜਸਬੀਰ ਕੌਰ ਨੂੰ ਜਾ ਕੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਬਾਈਲ ਉੱਥੇ ਸੁੱਟ ਕੇ ਪਰਸ ਜਿਹੜਾ ਜਸਬੀਰ ਕੌਰ ਦਾ ਲੈ ਗਏ, ਜਿਸ ਉਸ ਜਿਸ ਵਿੱਚ ਦਸ ਹਜ਼ਾਰ ਰੁਪਈਆ ਤੇ ਨਾਲ ਜ਼ਰੂਰੀ ਕਾਗਜ਼ ਸਨ, ਜਿਸ ਵਿੱਚ ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਕਾਗਜ਼ ਸਨ, ਕਿਉਂਕਿ ਉਹ union mid day meal union ਦੀ ਬਲਾਕ ਪ੍ਰਧਾਨ ਸੀ। ਤੇ ਫਿਰ ਉਸਨੇ ਦੱਸਿਆ ਜਸਬੀਰ ਕੌਰ ਨੇ ਕਿ ਇਹਨਾਂ ਨੇ ਮੇਰੇ ਕੋਲੋਂ ਦੋਵਾਂ ਨੇ ਜਿਹੜਾ ਮੇਰੇ ਘਰ ਦੇ ਵਿੱਚ ਕਿਸੇ ਵਿਅਕਤੀ ਨੇ ਤੋੜ ਭੰਨ ਕੀਤੀ ਸੀ, ਉਹ ਅੱਜ ਵੀ ਧਮਕੀਆਂ ਦੇ ਰਿਹਾ ਮੈਨੂੰ ਜਾਨੋਂ ਮਾਰਨ ਦੀਆਂ, ਮੇਰੇ ਬੱਚਿਆਂ ਨੂੰ ਜਾਨੋਂ ਮਾਰਨ ਦੀਆਂ। ਉਹਦੀਆਂ ਰਿਕਾਰਡਿੰਗਾਂ ਸਾਡੇ ਕੋਲ ਨੇ। ਤੇ ਉਸ ਨੂੰ ਜਿਹੜਾ ਹੈਗਾ ਵਾ ਉਹਦਾ ਪਰਸ ਖੋਹ ਕੇ ਲੈ ਗਏ ਆ ਤੇ ਯੂਨੀਅਨ ਨੂੰ ਰੰਜਿਸ਼ ਦੇ ਆਧਾਰ ਦੇ ਉੱਤੇ ਟਾਰਗੇਟ ਕਰਦੇ ਹੋਏ ਯੂਨੀਅਨ ਦੇ ਉੱਤੇ ਦਰਖਾਸਤਾਂ ਦੇ ਰਹੇ ਨੇ, ਧਮਕੀਆਂ ਦਵਾ ਰਹੇ ਹਨ। ਅਸੀਂ ਅੱਜ ਕੜਾ ਨੋਟਿਸ ਲੈਂਦੇ ਹੋਏ ਇਹ ਕਿਹਾ ਕਿ ਅਸੀਂ ਜੇ ਯੂਨੀਅਨ ਨੇ ਕਪਤਾਨ ਸਿੰਘ ਤੇ ਬਾਸਰਪੁਰਾ ਤੇ ਸਰਬਜੀਤ ਕੌਰ ਕਿਲਾ ਲਾਲ ਸਿੰਘ ਨੂੰ ਇਹ ਮਾਰ ਕੁਟਾਈ ਦੇ ਦੋਸ਼ ਦੇ ਵਿੱਚ ਤੇ ਉਹਦੇ ਕੋਲੋਂ ਤੀਹ ਹਜ਼ਾਰ ਰੁਪਏ ਠੱਗਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਨਾ ਕੀਤਾ ਗਿਆ ਤੇ ਸੋਲਾਂ ਤਰੀਕ ਨੂੰ ਫੁਆਰਾ ਚੌਂਕ ਵਿਖੇ ਮਾਈਕਰੋ ਫਾਈਨੈਂਸ ਕੰਪਨੀਆਂ ਨਾਲ ਰਲ ਕੇ ਇਹ ਦੋਵੇਂ ਵਿਅਕਤੀ ਕੰਮ ਕਰ ਰਹੇ ਹਨ, ਕਿਉਂਕਿ ਸਾਡੇ ਅੰਦੋਲਨ ਨੂੰ ਕੁਚਲਣ ਦੀ ਕੋਸ਼ਿਸ਼ ਹੈ। ਇਹ ਰੰਜਿਸ਼ ਦੇ ਅਧੀਨ ਸਾਡੇ ਨਾਲ ਕਦੀ ਝੂਠੀਆਂ ਦਰਖਾਸਤਾਂ, ਕਿਉਂਕਿ ਇਹ ਪਹਿਲੇ ਵੀ ਕਹਿੰਦੀ ਸੀ ਕਿ ਮੈਂ ਤੇ ਮੈਂ ਮੈਨੂੰ ਕੱਢਿਆ ਤੇ ਮੈਂ ਉਹ ਕਰ ਦਿਆਂਗੀ, ਤੁਹਾਡੇ ਤੇ ਝੂਠੀਆਂ ਦਰਖਾਸਤਾਂ ਦੇ ਦਾਂਗੀ। ਅੱਜ ਉਹਨੇ ਕਰਕੇ ਦੱਸਤਾ, ਨਾਲੇ ਸਾਡੇ ਆਗੂ ਨੂੰ ਕੁੱਟਿਆ। ਯੂਨੀਅਨ ਨੇ ਕੜਾ ਨੋਟਿਸ ਲੈਂਦੇ ਹੋਏ, ਕਿਉਂਕਿ ਇਹਨਾਂ ਨੂੰ ਨਵੰਬਰ ਮਹੀਨੇ 'ਚ ਪਹਿਲਾਂ ਵੀ ਕੱਢ ਦਿੱਤਾ ਗਿਆ ਸੀ, ਇਹਨਾਂ ਨੇ ਸਾਡੇ ਫੰਡ ਦਾ ਦੁਰਉਪਯੋਗ ਕੀਤਾ ਤੇ ਅੱਜ ਵੀ ਸਾਡੀ ਯੂਨੀਅਨ ਦਾ ਨਾਂ ਲੈ ਕੇ ਪਿੰਡਾਂ 'ਚੋਂ ਫੰਡ ਇਕੱਠਾ ਕਰਦੇ ਨੇ। ਇਸ ਕਰਕੇ ਯੂਨੀਅਨ ਨੇ ਫੈਸਲਾ ਕੀਤਾ ਕਿ ਸੋਲਾਂ ਮਾਰਚ ਨੂੰ ਫੁਆਰਾ ਸ਼ਹੀਦ ਭਾਈ ਸੁੱਖਾ ਸਿੰਘ ਯਾਦਗਾਰੀ ਪਾਰਕ ਵਿਖੇ ਪਹਿਲਾਂ ਤਾਂ ਇਕੱਠ ਕੀਤਾ ਗਿਆ, ਫਿਰ ਉਹਨਾਂ ਨੇ ਕਸਮ ਖਾਧੀ ਕਿ ਇਹ ਸੋਲਾਂ ਤਰੀਕ ਤੱਕ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਅਸੀਂ ਜਿਹੜਾ ਹੈਗਾ ਪੱਕਾ ਮੋਰਚਾ ਲਵਾਂਗੇ। ਵੈਸੇ ਸਾਡਾ ਵਫਦ ਜਿਹੜਾ ਐਸਐਸਪੀ ਬਟਾਲਾ ਨੂੰ ਅੱਜ ਕੱਲ੍ਹ ਦੇ ਵਿੱਚ ਮਿਲੇਗਾ ਤੇ ਜੇ ਲੋੜ ਪਈ, ਪੁਲਿਸ ਨੇ ਕੜੀ ਵਾ ਕਾਰਵਾਈ ਨਹੀਂ ਕੀਤੀ ਤੇ ਕਪਤਾਨ ਸਿੰਘ ਦੇ ਖਿਲਾਫ ਤੇ ਸਰਬਜੀਤ ਨੂੰ ਗ੍ਰਿਫਤਾਰ ਨਾ ਕੀਤਾ ਤੇ ਅਸੀਂ ਐਸਐਸਪੀ ਦਫ਼ਤਰ ਦੇ ਅਗਾੜੀ ਵੀ ਪੱਕਾ ਧਰਨਾ ਲਾ ਸਕਦੇ ਹਾਂ। ਧੰਨਵਾਦ।